ਵੱਡਾ ਜਿਸ ਤਰ੍ਹਾਂ ਸਿਆਣਾ ਮਿਲਦਾ ਹੈ, ਇਸ ਤਰ੍ਹਾਂ ਹੱਸ ਕੇ ਮਿਲਿਆ। ਉਹ ਬੜੀ ਉਹਦੀ ਤੇ ਅੰਦਰਲੀ ਤ੍ਰਿਸ਼ਨਾ ਹੀ ਮੁੱਕ ਗਈ। ਉਹ ਸਾਰੇ ਬੜਾ ਧਿਆਨ ਲਾ ਕੇ ਬਾਹਰ ਦੇਖ ਰਹੇ ਸਨ ਕਿ ਕਿਹੜਾ ਵੇਲਾ ਹੋਵੇ, ਸਾਨੂੰ ਸੁਨੇਹਾ ਮਿਲੇ। 5 ਸਾਲ ਦੀ ਨਾਨਕੀ ਜਿਹੜੀ ਸਾਰੀ ਰਾਤ ਜਾਗਦੀ ਰਹੀ, ਉਸ ਨੂੰ ਅੱਖਾਂ ਵਿੱਚ ਨੀਂਦਰ ਨਾ ਆਈ। ਆਪਣੀ ਦਾਦੀ ਦੀ ਗੋਦੀ ਵਿੱਚ ਬੈਠੀ ਉਡੀਕ ਕਰਦੀ ਰਹੀ। ਔਰ ਬਿਸ਼ਨ ਜੀ ਉਹ ਵੀ ਬੈਠੇ ਰਹੇ, ਲਾਲੂ ਜੀ ਚਾਚਾ ਉਹ ਵੀ ਉਡੀਕ ਕਰਦੇ ਰਹੇ। ਸਾਰੀਆਂ ਦੀਆਂ ਅੱਖਾਂ ਤਾੜ ਵਿੱਚ ਸਨ। ਮਹਿਤਾ ਕਲਿਆਣ ਦਾਸ, ਉਹਨੂੰ ਵੀ ਆਸ ਸੀ। ਜਦੋਂ ਫਿਰ ਸੁਨੇਹਾ ਮਿਲਿਆ ਕਿ ਪੁੱਤਰ ਹੋਇਆ ਹੈ, ਸਾਰੇ ਦਗ ਦਗ ਹੋ ਗਏ, ਬੜੇ ਖੁਸ਼ ਹੋਏ। ਲੰਗਰ ਵੰਡੇ ਗਏ, ਪ੍ਰਸ਼ਾਦ ਵੰਡੇ ਗਏ, ਗਹਿਮਾ ਗਹਿਮੀ ਹੋ ਗਈ। ਜਦੋਂ ਬੱਚੇ ਦਾ ਸੁਣਿਆ, ਸਾਰੇ ਬੜੇ ਖੁਸ਼ ਹੋਏ। ਔਰ ਦੌਲਤਾ ਦਾਈ ਨੂੰ ਪੁੱਛਿਆ ਗਿਆ ਕਿ ਬੱਚਾ ਕਿਹੜਾ? ਪੰਡਤ ਨੂੰ ਬੁਲਾਇਆ ਗਿਆ, ਸੱਦਿਆ ਗਿਆ ਕਿ ਉਹ ਪੱਤਰੀ ਵਾਚੇ। ਉਹ ਕਹਿੰਦੇ, ਮੈਨੂੰ ਮਹੂਰਤ ਦੱਸੋ, ਕਿਹੜਾ ਮਹੂਰਤ ਲੈ ਕੇ ਆਇਆ ਹੈ ਬੱਚਾ? ਦਾਈ ਕੋਲ ਪੁੱਛਿਆ ਗਿਆ। ਦਾਈ ਨੇ ਕਿਹਾ, ਇਹ ਦੱਸਣ ਦੀ ਲੋੜ ਹੀ ਨਹੀਂ। ਕਹਿੰਦੇ ਇਹ ਬੱਚਾ ਜਿਹੜਾ ਹੈ ਕੋਈ ਰੱਬ ਹੈ। ਕਹਿੰਦੇ ਇਹ ਬੜਾ ਵਧੀਆ ਮਹੂਰਤ ਲੈ ਕੇ ਆਇਆ ਹੈ, ਇਹ ਰੱਬ ਹੈ ਰੱਬ। ਕਹਿੰਦੇ ਇਸ ਨੂੰ ਦੇਖਣ ਨਾਲ ਸਾਰੀਆਂ ਤ੍ਰਿਸ਼ਨਾਵਾਂ ਹੀ, ਭੁੱਖਾਂ ਹੀ ਮਿਟ ਗਈਆਂ ਹਨ। ਜਦੋਂ ਦੌਲਤਾ ਦਾਈ ਬਾਹਰ ਆਈ ਤੇ ਵਿਸ਼ਨ ਜੀ ਨੇ ਹੱਥ ਮਾਰਿਆ ਜੇਬੇ ਵਿੱਚ ਕਿ ਮੋਹਰਾਂ ਕੱਢਾਂ, ਮੋਹਰਾਂ ਦਿਆਂ। ਉਹਦੀ ਭੁੱਖ ਹੀ ਨਹੀਂ, ਉਹਨੇ ਮੋਹਰਾਂ ਲੈਣ ਤੋਂ ਇਨਕਾਰ ਕਰ ਦਿੱਤਾ, ਕੁਛ ਨਾ ਖੜਿਆ। ਤੇ ਕਾਲੂ ਦਾਸ ਮਹਿਤਾ ਕਲਿਆਣ ਜੀ ਨੇ ਕਿਹਾ, ਪਹਿਲਾਂ ਤਾਂ ਬੜਾ ਕੁਛ ਮੰਗਦੀ ਸੀ ਕਿ ਇੱਕ ਮੈਂ ਬਿਸਤਰਾ ਵੀ ਖੜਨਾ ਹੈ ਗਰਮ, ਬਿਸਤਰਾ ਨਹੀਂ, ਜ਼ਮੀਨ ਨਹੀਂ, ਮੇਰੇ ਕੋਲ ਖਾਣ ਵਾਸਤੇ ਨਹੀਂ, ਮੇਰੇ ਕੋਲ ਕੁਛ ਨਹੀਂ। ਤੇ ਮੋਹਰਾਂ ਦਾ ਥਾਲ ਭਰ ਕੇ ਲਿਆਂਦਾ, ਮੋਹਰਾਂ ਦਾ ਥਾਲ, ਅਨਾਜ ਸਭ ਕੁਝ ਛੋੜ ਗਈ। ਕਹਿੰਦੀ ਮੇਰੇ ਇੱਕ ਦੀਦਾਰ ਕਰਨੇ ਨਾਲ, ਉਹ ਬੱਚੇ ਦੇ ਦੀਦਾਰ ਕਰਨੇ ਨਾਲ ਮੇਰੀਆਂ ਅੰਦਰਲੀਆਂ ਤ੍ਰਿਸ਼ਨਾਵਾਂ ਹੀ ਮੁੱਕ ਗਈਆਂ ਹਨ। ਉਹਦੀ ਐਸੀ ਸੁਰਤੀ ਜੁੜੀ, ਉਹਦੀ ਸੁਰਤੀ ਹੀ ਜੁੜ ਗਈ ਪਰਮੇਸ਼ਵਰ ਵਿੱਚ। ਉਹਨੇ ਇਹਨਾਂ ਨੂੰ ਆਪਣਾ ਪੈਸਾ ਲੈਣਾ, ਲਾਲਚ ਉਹਦਾ ਖਤਮ ਹੀ ਹੋ ਗਿਆ। ਔਰ ਉਹਦੀ ਸੁਰਤੀ ਇੰਨੀ ਉੱਚੀ ਹੋ ਗਈ, ਜੋ ਕਿਸੇ ਨੂੰ ਕਹਿੰਦੀ ਉਹ ਪੂਰਾ ਹੋ ਜਾਂਦਾ। ਕਿਉਂਕਿ ਚਮਤਕਾਰ ਹੀ ਐਸਾ ਹੋਇਆ ਕਿ ਸਭ ਤੋਂ ਪਹਿਲਾਂ ਕਿਸਮਤ ਵਾਲੀ ਜਿਹਨੂੰ ਰੱਬ ਦੇ ਦਰਸ਼ਨ ਹੋਏ। ਅਜੇ ਮਾਂ ਨੂੰ ਵੀ ਬਾਅਦ ਵਿੱਚ ਹੋਏ, ਪਹਿਲਾਂ ਦੌਲਤਾ ਦਾਈ ਦੌਲਤਾਂ ਨਾਲ ਭਰੀ ਗਈ, ਉਹ ਸੱਚੀ ਦੌਲਤ ਉਹਨੂੰ ਮਿਲ ਗਈ। ਉਹ ਤੇ ਝੂਠੀ ਦੌਲਤ ਸੋਚਦੀ ਸੀ ਖੜਨ ਵਾਸਤੇ, ਪਰ ਇਹ ਸੱਚੀ ਦੌਲਤ ਉਹਨੂੰ ਪ੍ਰਾਪਤ ਹੋ ਗਈ। ਉਹ ਗਦ ਗਦ ਹੋ ਗਈ। ਕਹਿੰਦੀ ਮੇਰੀਆਂ ਤ੍ਰਿਸ਼ਨਾਵਾਂ ਮੁੱਕ ਗਈਆਂ। ਉਹਨੇ ਕੁਛ ਨਾ ਖੜਿਆ।
ਉਹ ਇੰਨੀ ਤ੍ਰਿਪਤ ਹੋ ਗਈ ਕਿ ਕੁਛ ਕਹਿ ਨਹੀਂ ਸਕਦੇ। ਸਭ ਤੋਂ ਪਹਿਲਾਂ ਜਿਹੜੀ ਦੌਲਤਾ ਦਾਈ ਹੈ, ਇਹਦੀ ਕਿਸਮਤ ਹੈ, ਇਹ ਭਾਗਾਂ ਵਾਲੀ ਹੈ। ਸਭ ਤੋਂ ਪਹਿਲਾਂ ਇਹਨੇ ਬੱਚੇ ਦੇ ਦਰਸ਼ਨ ਦੀਦਾਰ ਕੀਤੇ ਔਰ ਦੱਸਿਆ ਕਿ ਇਹ ਬੜੇ ਭਾਗਾਂ ਵਾਲਾ ਬੱਚਾ ਹੈ। ਕਹਿੰਦੇ ਇਸ ਤਰ੍ਹਾਂ ਦਾ ਮੈਂ ਕਈ ਬੱਚੇ ਜੰਮੇ ਹਨ, ਪਰ ਇਸ ਤਰ੍ਹਾਂ ਦਾ ਨਹੀਂ ਮੈਂ ਦੇਖਿਆ। ਇਹ ਕੋਈ ਪਰਮਾਤਮਾ ਹੈ, ਇਹ ਪਰਮਾਤਮਾ ਆਪ ਧਰਤੀ 'ਤੇ ਆਇਆ ਹੈ। ਫਿਰ ਜਦੋਂ ਥੋੜ੍ਹੇ ਜਿਹੇ ਵੱਡੇ ਹੋਏ guru nanak dev ji ਮਹਾਰਾਜ, ਫਿਰ ਉਹਨਾਂ ਨੇ ਸੋਚਿਆ ਕਿ ਇਹਨਾਂ ਦਾ ਨਾਮ ਰੱਖਿਆ ਜਾਏ, ਨਾਮ ਪੰਡਤ ਕੋਲੋਂ ਰਖਵਾਇਆ ਜਾਏ। ਪੰਡਤ ਨੇ ਕਿਹਾ 13 ਦਿਨ ਬਾਅਦ ਚੋਲਾ ਵੀ ਪਾਵਾਂਗੇ ਔਰ ਨਾਮਕਰਨ ਵੀ ਰੱਖਣਾ ਹੈ। ਔਰ ਪੰਡਤ ਨੇ ਸਾਰਾ ਸੋਚ ਵਿਚਾਰ ਕੇ ਨਾਮ ਜਿਹੜਾ ਰੱਖਿਆ ਨਾਨਕ ਨਿਰੰਕਾਰੀ। ਜਦੋਂ ਨਾਨਕ ਨਿਰੰਕਾਰੀ ਨਾਮ ਮਹਿਤਾ ਕਾਲੂ ਕਲਿਆਣ ਦਾਸ ਜੀ ਨੂੰ ਦੱਸਿਆ ਤੇ ਮਹਿਤਾ ਕਲਿਆਣ ਦਾਸ ਜੀ ਨੇ ਕਿਹਾ ਕਿ ਇਹ ਨਾਂ ਤੁਸੀਂ ਮੁਸਲਮਾਨ ਹਿੰਦੂ ਇਸ ਦੋਨਾਂ ਦਾ ਸਾਂਝਾ ਹੈ। ਉਹ ਪੰਡਤ ਨੂੰ ਗਿਆਨ ਸੀ। ਪੰਡਤ ਨੇ ਕਿਹਾ ਇਹ ਹਿੰਦੂ ਮੁਸਲਮਾਨਾਂ ਦੇ ਸਾਂਝੇ ਗੁਰੂ ਹਨ। ਇਹ ਨਾਮ ਇਸ ਕਰਕੇ ਨਾਨਕ ਨਿਰੰਕਾਰੀ ਰੱਖਿਆ ਹੈ, ਗੁਰੂ ਨਾਨਕ ਨਿਰੰਕਾਰੀ ਇਹ ਨਾਮ ਰੱਖਿਆ ਗਿਆ। ਚੋਲਾ 13 ਦਿਨ ਪਾਇਆ ਗਿਆ। ਦੇਖੋ ਰੱਬ ਸੀ, ਇਹ ਸਰਗੁਣ ਦੇ ਰੂਪ ਵਿੱਚ ਆਏ, ਕੋਈ ਨਾਮ ਤੇ ਧਰਵਾਣਾ ਸੀ। ਨਿਰਗੁਣ ਸਰਗੁਣ ਦੇ ਵਿੱਚ ਅਵਤਾਰ ਲਿਆ, ਪ੍ਰਕਾਸ਼ ਲਿਆ। ਕੋਈ ਨਾ ਰੂਪ ਨਾ ਰੰਗ ਨਾ ਰੇਖ ਨਾ ਭੇਖ, ਕੋਈ ਨਾਮ ਤੇ ਧਰਵਾਣਾ ਸੀ। ਉਹ ਨਾਨਕ ਨਿਰੰਕਾਰੀ, ਗੁਰੂ ਨਾਨਕ ਨਿਰੰਕਾਰੀ ਨਾਮ ਧਰਿਆ ਗਿਆ। ਰੱਬ ਸਨ। ਇਹ ਨਾਮ ਫਿਰ ਧਰਿਆ ਗਿਆ। ਭੋਜਨ ਲੰਗਰ ਵਰਤਾਏ ਗਏ, ਬੜਾ ਬੜਾ ਦਾਨ ਕੀਤਾ।